ਏਸੀਪੀ ਵੈਸਟ ਤੇ ਐਸਐਚਓ ਸਰਾਭਾ ਨਗਰ ਦੀ ਟੀਮ ਨੂੰ ਜੀ ਅੱਛੀ ਕਾਮਯਾਬੀ ਮਿਲੀ ਹੈ। ਇਹਨਾਂ ਨੇ ਜਿਹੜੇ ਕਿ ਦੋ ਦੋਸ਼ੀ ਜਿਹੜੇ ਕਾਬੂ ਕੀਤੇ ਨੇ। ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੇ ਕਿ ਤਿੰਨ ਦੋਸ਼ੀ ਨੇ, ਸੋਹਨ ਸਿੰਘ, ਮਨਦੀਪ ਸਿੰਘ ਤੇ ਬਖਤੌਰ ਸਿੰਘ, ਇਹ ਜਿਹੜੇ ਕਿ ਫੇਕ ਕਰੰਸੀ ਜਿਹੜੀ ਇਹ ਬਣਾਉਂਦੇ ਨੇ ਤੇ ਉਹਨੂੰ ਅੱਗੇ ਇਹ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਨੇ ਇਲੀਗਲ ਤਰੀਕੇ ਨਾਲ। ਤਾਂ ਉਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਉਸ ਤੋਂ ਬਾਅਦ ਜਿਹੜਾ ਦੋ ਦੋਸ਼ੀ ਨੇ ਜਿਹੜੇ ਵਿੱਚ ਸੋਹਨ ਸਿੰਘ ਤੇ ਮਨਦੀਪ ਸਿੰਘ, ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਅਸੀਂ ਤਕਰੀਬਨ ਜਿਹੜੀ ਫੇਕ ਕਰੰਸੀ ਹੈ, ਦੋ ਦੋ ਸੌ ਦੇ ਨੋਟ ਤੇ ਸੌ ਸੌ ਦੇ ਜਿਹੜੇ ਬੰਡਲਸ ਨੇ, ਟੋਟਲ ਪੰਜ ਲੱਖ ਦਸ ਹਜ਼ਾਰ ਰੁਪਏ ਜਿਹੜੀ ਕਾਊਂਟਰਫੀਟ ਕਰੰਸੀ ਆਪਾਂ ਕਹਿੰਦੇ ਕਿ ਫੇਕ ਕਰੰਸੀ ਹੈ, ਉਹ ਜਿਹੜੀ ਹੈ ਅਸੀਂ ਰਿਕਵਰ ਕੀਤੀ ਹੈ।
ਸਰ, ਇਹਨਾਂ ਦਾ ਕੋਈ ਬੈਕਗਰਾਉਂਡ ਵੀ ਹੈ?
ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਮਨਦੀਪ ਸਿੰਘ ਹੈਗਾ, ਉਹਦੇ ਉਹ ਜਿਹੜਾ ਕਿ ਪੀਓ ਹੈਗਾ ਤੇ ਉਹ ਇੱਕ ਸੌ ਚੁਹੱਤਰ ਏ ਦਾ ਜਿਹੜਾ ਉਹਦੇ ਖਿਲਾਫ ਜਿਹੜਾ ਹੈਗਾ ਸਿਟੀ ਥਾਣੇ ਜਗਰਾਉਂ ਜਿਹੜਾ ਹੈਗਾ ਪਰਚਾ ਦਰਜ ਹੈ।
ਸਰ, ਇੱਕ ਸੌ ਚੁਹੱਤਰ ਨੂੰ ਇਹਨੂੰ ਥੋੜ੍ਹਾ ਡਿਸਕ੍ਰਾਈਬ ਕਰੋ।
ਕਿੱਥੇ ਪ੍ਰਿੰਟ ਕਰਦੇ ਸੀ?
ਇੱਕ ਸੌ ਚੁਹੱਤਰ ਇਹ ਕਿ ਜਿਹੜਾ ਕੋਰਟ ਵੱਲੋਂ ਕੋਈ ਪਰਚਾ ਪਹਿਲਾਂ ਦਰਜ ਹੋ ਜਾਂਦਾ ਹੈਗਾ, ਉਹਦੇ ਵਿੱਚ ਕੋਈ ਕੋਰਟ ਵਿੱਚ ਉਹ ਫਿਰ ਉਹ ਪੇਸ਼ ਨਹੀਂ ਹੁੰਦਾ ਤਾਂ ਕੋਰਟ ਵੱਲੋਂ ਪੀਓ ਡਿਕਲੇਅਰ ਕਰ ਦਿੱਤਾ ਜਾਂਦਾ, ਤਾਂ ਉਹਦੇ ਖਿਲਾਫ ਫਿਰ ਇੱਕ ਸੌ ਚੁਹੱਤਰ ਏ ਦਾ ਜਿਹੜਾ ਕੇਸ ਰਜਿਸਟਰ ਕੀਤਾ ਜਾਂਦਾ ਅਤੇ ਇਹ ਥਾਣਾ ਸਿਟੀ ਜਗਰਾਉਂ ਵੱਲੋਂ ਜਿਹੜਾ ਹੈ ਇਹਦਾ ਇਹਦੇ ਉੱਪਰ ਜਿਹੜਾ ਕੇਸ ਜਿਹੜਾ ਹੈਗਾ ਰਜਿਸਟਰ ਹੈਗਾ। ਅਤੇ ਇਹਨਾਂ ਦੇ ਕੋਲੋਂ ਇੱਕ ਜਿਹੜੀ ਇਹਨਾਂ ਦੀ ਆਈ ਟਵੰਟੀ ਗੱਡੀ ਹੈਗੀ ਹੈ, ਜਿਨ੍ਹਾਂ ਵਿੱਚ ਇਹ ਸਵਾਰ ਹੋ ਕੇ ਇੱਥੇ ਲੁਧਿਆਣੇ ਕਿਸੇ ਨੂੰ ਜਿਹੜਾ ਹੈਗਾ ਇਹ ਨੋਟਸ ਜਿਹੜੇ ਸੀਗੇ ਫੇਕ ਕਰੰਸੀ ਦੇਣ ਆਏ ਸੀਗੇ, ਉਹ ਵੀ ਬਰਾਮਦ ਕਰ ਲਈ ਹੈ। ਬੇਸਿਕਲੀ ਮੋਡਸ ਆਪਰੈਂਡੀ ਇਹ ਸੀਗਾ ਇਹਨਾਂ ਦਾ ਕਿ ਇਹ ਮਸ਼ੀਨ 'ਤੇ ਜਿਹੜੀ ਹੈਗੀ ਹੈ ਇਹ ਫੇਕ ਕਰੰਸੀ ਜਿਹੜੀ ਛਾਪਦੇ ਸੀਗੇ, ਉਸ ਤੋਂ ਬਾਅਦ ਡਬਲ ਹਾਫ ਦੀ ਵੈਲਿਊ ਜਿਹੜਾ ਹੈਗਾ ਇਹਨੂੰ ਅੱਗੇ ਵੇਚ ਦਿੰਦੇ ਸੀਗੇ। ਸਪੋਜ਼ ਅਗਰ ਇਹਨਾਂ ਨੇ ਪੰਜ ਲੱਖ ਰੁਪਏ ਦੀ ਇਹ ਕਰੰਸੀ ਹੈ ਤਾਂ ਢਾਈ ਲੱਖ ਰੁਪਏ ਜਿਹੜੇ ਓਰੀਜਨਲ ਕਰੰਸੀ ਇਹਨਾਂ ਨੇ ਲੈ ਲੈਣੀ ਸੀਗੀ, ਤਾਂ ਪੰਜ ਲੱਖ ਰੁਪਏ 'ਚ ਇਹ ਜਿਹੜਾ ਫੇਕ ਕਰੰਸੀ ਉਹਨੂੰ ਅੱਗੇ ਦੇ ਦਿੰਦੀ ਸੀਗੀ।
ਸਰ, ਇਹਨਾਂ ਤੋਂ ਮਸ਼ੀਨ ਵੀ ਬਰਾਮਦ ਕੀਤੀ ਗਈ ਹੈ ਜੀ?
ਨਹੀਂ, ਜਿਹੜਾ ਹਾਲੇ ਇੱਕ ਜਿਹੜਾ ਦੋਸ਼ੀ ਹੈਗਾ ਉਹ ਹਾਲੇ ਇਹਨਾਂ ਦਾ ਭੱਜਿਆ ਹੋਇਆ ਹੈਗਾ, ਉਹਦੀ ਗ੍ਰਿਫਤਾਰੀ ਬਾਕੀ ਹੈ ਅਤੇ ਜੋ ਸਾਨੂੰ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਮਸ਼ੀਨ ਉਹਦੇ ਕੋਲ ਹੈ ਅਤੇ ਉਹ ਅਸੀਂ ਇਨਵੈਸਟੀਗੇਸ਼ਨ ਦਾ ਅੱਗੇ ਪਾਰਟ ਵੀ ਹੈ ਅਤੇ ਅਸੀਂ ਉਹਨੂੰ ਜਲਦੀ ਅਰੈਸਟ ਕਰਾਂਗੇ।
ਤੇ ਕਰੰਸੀ ਕਿੰਨੀ ਬਰਾਮਦ ਕੀਤੀ ਗਈ?
ਇਹ ਪੰਜ ਲੱਖ ਦਸ ਹਜ਼ਾਰ ਰੁਪਇਆ।
ਤੇ ਲੁਧਿਆਣਾ ਦੇ ਵਿੱਚ ਸਪਲਾਈ ਕਰਦੇ ਸੀਗੇ ਜੀ ਬਾਹਰ?
ਨਹੀਂ, ਉਹ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਸਾਰਾ ਅੱਗੇ ਜਿਹੜੀ ਹੈਗੀ ਹੈ ਪੁੱਛਗਿੱਛ ਕਰਾਂਗੇ ਕਿ ਅੱਜ ਤੋਂ ਪਹਿਲਾਂ ਇਹਨਾਂ ਨੇ ਕਿੱਥੇ ਕਿੱਥੇ ਫੇਕ ਕਰੰਸੀ ਦਿੱਤੀ ਹੈ, ਇਕੱਲੇ ਲੁਧਿਆਣੇ ਦਿੱਤੀ ਹੈ ਜਾਂ ਹੋਰ ਕਿਸੇ ਡਿਸਟ੍ਰਿਕਟਸ 'ਚ ਵੀ ਦਿੱਤੀ ਹੈ, ਅਤੇ ਉਹਨੂੰ ਸਾਰਾ ਅਸੀਂ ਉਹਦਾ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਕੇ ਚੈੱਕ ਕਰਾਂਗੇ। ਏਸੀਪੀ ਵੈਸਟ ਤੇ ਐਸਐਚਓ ਸਰਾਭਾ ਨਗਰ ਦੀ ਟੀਮ ਨੂੰ ਜੀ ਅੱਛੀ ਕਾਮਯਾਬੀ ਮਿਲੀ ਹੈ। ਇਹਨਾਂ ਨੇ ਜਿਹੜੇ ਕਿ ਦੋ ਦੋਸ਼ੀ ਜਿਹੜੇ ਕਾਬੂ ਕੀਤੇ ਨੇ। ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੇ ਕਿ ਤਿੰਨ ਦੋਸ਼ੀ ਨੇ, ਸੋਹਨ ਸਿੰਘ, ਮਨਦੀਪ ਸਿੰਘ ਤੇ ਬਖਤੌਰ ਸਿੰਘ, ਇਹ ਜਿਹੜੇ ਕਿ ਫੇਕ ਕਰੰਸੀ ਜਿਹੜੀ ਇਹ ਬਣਾਉਂਦੇ ਨੇ ਤੇ ਉਹਨੂੰ ਅੱਗੇ ਇਹ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਨੇ ਇਲੀਗਲ ਤਰੀਕੇ ਨਾਲ। ਤਾਂ ਉਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਉਸ ਤੋਂ ਬਾਅਦ ਜਿਹੜਾ ਦੋ ਦੋਸ਼ੀ ਨੇ ਜਿਹੜੇ ਵਿੱਚ ਸੋਹਨ ਸਿੰਘ ਤੇ ਮਨਦੀਪ ਸਿੰਘ, ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਅਤੇ ਇਹਨਾਂ ਕੋਲੋਂ ਅਸੀਂ ਤਕਰੀਬਨ ਜਿਹੜੀ ਫੇਕ ਕਰੰਸੀ ਹੈ, ਦੋ ਦੋ ਸੌ ਦੇ ਨੋਟ ਤੇ ਸੌ ਸੌ ਦੇ ਜਿਹੜੇ ਬੰਡਲਸ ਨੇ, ਟੋਟਲ ਪੰਜ ਲੱਖ ਦਸ ਹਜ਼ਾਰ ਰੁਪਏ ਜਿਹੜੀ ਕਾਊਂਟਰਫੀਟ ਕਰੰਸੀ, ਆਪਾਂ ਕਹਿੰਦੇ ਕਿ ਫੇਕ ਕਰੰਸੀ ਹੈ, ਉਹ ਜਿਹੜੀ ਹੈ ਅਸੀਂ ਰਿਕਵਰ ਕੀਤੀ ਹੈ।
ਸਰ, ਇਹਨਾਂ ਦਾ ਕੋਈ ਬੈਕਗਰਾਉਂਡ ਵੀ ਹੈ?
ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਮਨਦੀਪ ਸਿੰਘ ਹੈਗਾ, ਉਹਦੇ ਉਹ ਜਿਹੜਾ ਕਿ ਪੀਓ ਹੈਗਾ ਅਤੇ ਉਹ ਇੱਕ ਸੌ ਚੁਹੱਤਰ ਏ ਦਾ ਜਿਹੜਾ ਉਹਦੇ ਖਿਲਾਫ ਜਿਹੜਾ ਹੈਗਾ ਸਿਟੀ ਥਾਣੇ ਜਗਰਾਉਂ ਜਿਹੜਾ ਹੈਗਾ ਪਰਚਾ ਦਰਜ ਹੈ।
ਸਰ, ਇੱਕ ਇੱਕ ਸੌ ਚੁਹੱਤਰ ਨੂੰ ਇਹਨੂੰ ਥੋੜ੍ਹਾ ਡਿਸਕ੍ਰਾਈਬ ਕਰੋ।
ਕਿੱਥੇ ਪ੍ਰਿੰਟ ਕਰਦੇ ਸੀ?
ਇੱਕ ਸੌ ਚੁਹੱਤਰ ਇਹ ਕਿ ਜਿਹੜਾ ਕੋਰਟ ਵੱਲੋਂ ਕੋਈ ਪਰਚਾ ਪਹਿਲਾਂ ਦਰਜ ਹੋ ਜਾਂਦਾ ਹੈਗਾ, ਉਹਦੇ ਵਿੱਚ ਕੋਈ ਕੋਰਟ ਵਿੱਚ ਉਹ ਫਿਰ ਉਹ ਪੇਸ਼ ਨਹੀਂ ਹੁੰਦਾ ਤਾਂ ਕੋਰਟ ਵੱਲੋਂ ਪੀਓ ਡਿਕਲੇਅਰ ਕਰ ਦਿੱਤਾ ਜਾਂਦਾ, ਤਾਂ ਉਹਦੇ ਖਿਲਾਫ ਫਿਰ ਇੱਕ ਸੌ ਚੁਹੱਤਰ ਏ ਦਾ ਜਿਹੜਾ ਕੇਸ ਰਜਿਸਟਰ ਕੀਤਾ ਜਾਂਦਾ ਅਤੇ ਇਹ ਥਾਣਾ ਸਿਟੀ ਜਗਰਾਉਂ ਵੱਲੋਂ ਜਿਹੜਾ ਹੈ ਇਹਦਾ ਇਹਦੇ ਉੱਪਰ ਜਿਹੜਾ ਕੇਸ ਜਿਹੜਾ ਹੈਗਾ ਰਜਿਸਟਰ ਹੈਗਾ। ਅਤੇ ਇਹਨਾਂ ਦੇ ਕੋਲੋਂ ਇੱਕ ਜਿਹੜੀ ਇਹਨਾਂ ਦੀ ਆਈ ਟਵੰਟੀ ਗੱਡੀ ਹੈਗੀ ਹੈ, ਜਿਨ੍ਹਾਂ ਵਿੱਚ ਇਹ ਸਵਾਰ ਹੋ ਕੇ ਇੱਥੇ ਲੁਧਿਆਣੇ ਕਿਸੇ ਨੂੰ ਜਿਹੜਾ ਹੈਗਾ ਇਹ ਨੋਟਸ ਜਿਹੜੇ ਸੀਗੇ ਫੇਕ ਕਰੰਸੀ ਦੇਣ ਆਏ ਸੀਗੇ, ਉਹ ਵੀ ਬਰਾਮਦ ਕਰ ਲਈ ਹੈ। ਬੇਸਿਕਲੀ ਮੋਡਸ ਆਪਰੈਂਡੀ ਇਹ ਸੀਗਾ ਇਹਨਾਂ ਦਾ ਕਿ ਇਹ ਮਸ਼ੀਨ 'ਤੇ ਜਿਹੜੀ ਹੈਗੀ ਹੈ ਇਹ ਫੇਕ ਕਰੰਸੀ ਜਿਹੜੀ ਛਾਪਦੇ ਸੀਗੇ, ਉਸ ਤੋਂ ਬਾਅਦ ਡਬਲ ਹਾਫ ਦੀ ਵੈਲਿਊ ਜਿਹੜਾ ਹੈਗਾ ਇਹਨੂੰ ਅੱਗੇ ਵੇਚ ਦਿੰਦੇ ਸੀਗੇ। ਸਪੋਜ਼ ਅਗਰ ਇਹਨਾਂ ਨੇ ਪੰਜ ਲੱਖ ਰੁਪਏ ਦੀ ਇਹ ਕਰੰਸੀ ਹੈ ਤਾਂ ਢਾਈ ਲੱਖ ਰੁਪਏ ਜਿਹੜੇ ਓਰੀਜਨਲ ਕਰੰਸੀ ਇਹਨਾਂ ਨੇ ਲੈ ਲੈਣੀ ਸੀਗੀ, ਤਾਂ ਪੰਜ ਲੱਖ ਰੁਪਏ 'ਚ ਇਹ ਜਿਹੜਾ ਫੇਕ ਕਰੰਸੀ ਉਹਨੂੰ ਅੱਗੇ ਦੇ ਦੇਣੀ ਸੀਗੀ।
ਸਰ, ਇਹਨਾਂ ਤੋਂ ਮਸ਼ੀਨ ਵੀ ਬਰਾਮਦ ਕੀਤੀ ਗਈ ਹੈ ਜੀ?
ਨਹੀਂ, ਜਿਹੜਾ ਹਾਲੇ ਇੱਕ ਜਿਹੜਾ ਦੋਸ਼ੀ ਹੈਗਾ ਉਹ ਹਾਲੇ ਇਹਨਾਂ ਦਾ ਭੱਜਿਆ ਹੋਇਆ ਹੈਗਾ, ਉਹਦੀ ਗ੍ਰਿਫਤਾਰੀ ਬਾਕੀ ਹੈ ਅਤੇ ਜੋ ਸਾਨੂੰ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਮਸ਼ੀਨ ਉਹਦੇ ਕੋਲ ਹੈ ਅਤੇ ਉਹ ਅਸੀਂ ਇਨਵੈਸਟੀਗੇਸ਼ਨ ਦਾ ਅੱਗੇ ਪਾਰਟ ਵੀ ਹੈ ਅਤੇ ਅਸੀਂ ਉਹਨੂੰ ਜਲਦੀ ਅਰੈਸਟ ਕਰਾਂਗੇ।
ਤੇ ਕਰੰਸੀ ਕਿੰਨੀ ਬਰਾਮਦ ਕੀਤੀ ਗਈ?
ਇਹ ਪੰਜ ਲੱਖ ਦਸ ਹਜ਼ਾਰ ਰੁਪਇਆ।
ਤੇ ਲੁਧਿਆਣਾ ਦੇ ਵਿੱਚ ਸਪਲਾਈ ਕਰਦੇ ਸੀਗੇ ਜੀ ਬਾਹਰ?
ਨਹੀਂ, ਉਹ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਸਾਰਾ ਅੱਗੇ ਜਿਹੜੀ ਹੈਗੀ ਹੈ ਪੁੱਛਗਿੱਛ ਕਰਾਂਗੇ ਕਿ ਅੱਜ ਤੋਂ ਪਹਿਲਾਂ ਇਹਨਾਂ ਨੇ ਕਿੱਥੇ ਕਿੱਥੇ ਫੇਕ ਕਰੰਸੀ ਦਿੱਤੀ ਹੈ, ਇਕੱਲੇ ਲੁਧਿਆਣੇ ਦਿੱਤੀ ਹੈ ਜਾਂ ਹੋਰ ਕਿਸੇ ਡਿਸਟ੍ਰਿਕਸ 'ਚ ਵੀ ਦਿੱਤੀ ਹੈ, ਅਤੇ ਉਹਨੂੰ ਸਾਰਾ ਅਸੀਂ ਉਹਦਾ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਕੇ ਚੈੱਕ ਕਰਾਂਗੇ।